ਕਿ ਤਾਂ ਵਿਰੋਧੀਆਂ ਦੇ ਮੂੰਹ ਬੰਦ ਹੋਣਗੇ ਤੜਕੀ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਐ ਮੈਂ ਕੀ ਮਾੜਾ ਕਰਤਾ ਪੰਜਾਬ ਦਾ ਯਾਰ ਸਭਾ 2 ਸਾਲ ਹੋ ਗਏ 1 ਰੁਪਈਏ ਦੀ ਮੇਰੇ ਤੇ ਕੋਈ ਇਲਜ਼ਾਮ ਲਾ ਕੇ ਦਿਖਾ ਦਿਓ 1 ਰੁਪਈਆ 1 ਰੁਪਈਆ ਸਮਝ ਲੋ ਰੁਪਈਆ ਨਹੀਂ ਹੈਗਾ ਸਲਫਾਸ ਦੀ ਗੋਲੀ ਆ ਉਹ 1 ਰੁਪਈਏ ਦਾ ਤੜਕੀ ਗਾਲਾਂ ਕੱਢਣ ਲੱਗ ਜਾਂਦੇ ਆ ਥੋਡੇ ਵਾਲਾ ਤਾਂ ਜ਼ਿਆਦਾ ਕੱਢਦਾ ਉਹ ਤੁਹਾਡਾ ਐਮਐਲ ਕਿੱਥੇ ਆ ਤੁਹਾਡਾ ਐਮਐਲ ਕਿੱਥੇ ਜੀ ਉਧਰ ਕਿਧਰ ਫਿਰਦਾ ਉਹ ਹੁਣ ਮੈਂ ਇਹ ਨਹੀਂ ਕਹਿੰਦਾ ਤੁਸੀਂ ਬਿਲਕੁਲ ਫਿਕਰ ਨਾ ਕਰਿਓ ਕਿ ਸਾਡਾ ਐਮਐਲਏ ਸਾਨੂੰ ਧੋਖਾ ਦੇ ਜੂ ਸਾਨੂੰ ਛੱਡ ਜੂ ਛੱਡੂ ਤਾਂ ਤਾਂ ਜੇ ਉਥੋਂ ਜਿੱਤੂ ਤੁਹਾਡੇ ਕੋਲ ਹੀ ਰਹੂਗਾ ਇਸ ਗੱਲ ਦੀ ਗਾਰੰਟੀ ਲੈਣਾ ਤੁਹਾਡੇ ਕੋਲ ਹੀ ਰਹੂਗਾ ਇੱਥੇ ਹੋਊਗਾ ਮੁੜ ਕੇ ਆਊਗਾ ਪਹਿਲਾਂ ਬਠਿੰਡੇ ਤੋਂ ਮੁੜ ਕੇ ਆਇਆ ਸੀ ਹੁਣ ਸੰਗਰੂਰੋਂ ਮੁੜਿਆ ਆਊਗਾ ਇਹਨੂੰ ਇਧਰ ਉਧਰ ਮੂੰਹ ਮਾਰਨ ਦੀ ਆਦਤ ਫਿਰ ਆ ਜਾਂਦਾ ਕਰਿਆ ਜਾਂਦਾ ਵੀਰੋ ਇੱਕ ਮੈਂ ਗੱਲ ਦੱਸਦਾ ਜਿਹੜੀ ਵੀ ਪਾਰਟੀ ਜਾਂਦਾ ਨਾ ਤੁਹਾਡਾ ਐਮ.ਐਲ.ਏ ਖੈਰਾ ਇੱਕ ਬਿਆਨ ਨਾਲ ਪਾਰਟੀ ਦੀ ਪੱਟੀ ਮੇਸ ਕਰ ਦਿੰਦਾ ਪਹਿਲਾਂ ਸਾਡੇ ਚ ਵੀ ਰਿਹਾ ਬੜੀ ਮੁਸ਼ਕਲ ਚੱਲਿਆ ਬਈ ਆਪ ਹੀ ਨਿਕਲ ਗਿਆ ਚਲੋ ਪ੍ਰਮਾਤਮਾ ਨੇ ਇਸ ਪਾਰਟੀ ਤੇ ਮਿਹਰ ਕਰਨੀ ਸੀ ਆਪ ਹੀ ਸਫਾਈ ਹੋ ਗਈ ਹੁਣ ਉਹਨਾਂ ਦਾ ਬਿਆਨ ਦੇ ਹੀ ਬੈਠਾ यूपी बिहार ਵਾਲਿਆਂ ਦਾ ਉਹ ਕਾਂਗਰਸ ਵਾਲੇ ਰੋਂਦੇ ਫਿਰਦੇ ਨੇ ਓਏ ਆ ਕੀ ਕਹਤਾ ਓਏ ਇੱਕ ਮੈਂ ਉਸ ਦੀ ਇਮਾਨਦਾਰੀ ਦਾ ਸਬੂਤ ਦੇਣਾ ਚਾਹਣਾ 15 3 2018 ਨੂੰ ਸੁਖਪਾਲ ਸਿੰਘ ਖੈਰਾ ਨੇ ਇੱਕ ਚਿੱਠੀ ਲਿਖੀ ਬਿਜਲੀ ਬੋਰਡ ਨੂੰ ਕਿ ਜੀ ਮੇਰੇ ਕੋਲੇ 10 ਮੋਟਰਾਂ ਨੇ ਰਾਮਗੜ੍ਹ ਚ ਕੋਈ 10 ਹਰਸ ਪਾਵਰ ਦੀ ਹੈ ਕੋਈ 750 ਦੀ ਹੈ ਮੈਂ ਇਹਦਾ ਸਬਸਿਡੀ ਛੱਡਣੀ ਚਾਹਨਾ ਜੀ ਮੈਨੂੰ ਬਿੱਲ ਭੇਜ ਦਿਆ ਕਰੋ ਮੋਟਰਾਂ ਦਾ ਮੈਂ ਬਿੱਲ ਭਰਿਆ ਕਰੂੰ ਮੈਂ ਸਬਸਿਡੀ ਛੱਡਣੀ ਚਾਹਨਾ ਬੱਲੇ ਬੱਲੇ ਕਰਾ ਲਈ ਆਹਾ ਵਿਆਹ ਹੁੰਦਾ ਵੀ ਆਹਾ ਇਹ ਆ ਕੰਮ ਬਹੁਤ ਵਧੀਆ ਬਈ ਸਬਸਿਡੀ ਛੱਡਦੀ ਵੀਰੋ ਮੈਂ ਬਿਜਲੀ ਬੋਰਡ ਤੋਂ ਕਾਗਜ਼ ਕਢਾਏ ਉਹ ਕਹਿੰਦੇ ਕੱਲੀ ਚਿੱਠੀ ਲਿਖੀ ਸੀ ਉਹ ਤੋਂ ਬਾਅਦ ਫਾਰਮ ਫੂਰਮ ਨਹੀਂ ਭਰਿਆ ਛੱਡਣ ਵਾਲਾ ਮੈਂ ਕਿਹਾ ਕਿੰਨੇ ਪੈਸਿਆਂ ਦੀ ਸਬਸਿਡੀ ਹੈ 10 ਟਿਊਬਲ ਨੇ ਰਾਮਗੜ੍ਹ ਚ 75 ਹਾਰਸ ਪਾਵਰ ਟੋਟਲ ਬਣਦੀ ਹੈ ਦਸਾਂ ਦੀ 4,36,500 ਰੁਪਿਆ ਇੱਕ ਸਾਲ ਦਾ ਇਹਨੇ ਛੱਡਣਾ ਸੀ ਪਰ ਵੀਰੋ ਮੁਰਗੀ ਜਿੰਨੀ ਮੋਟੀ ਹੁੰਦੀ ਜਾਂਦੀ ਹੈ ਅੰਡਾ ਓਨੀ ਛੋਟਾ ਹੁੰਦਾ ਜਾਂਦਾ ਛੱਡਿਆ ਨਹੀਂ ਵੀਰੋ ਆ ਤਾਂ ਇਹਨਾਂ ਦੇ ਕਿਰਦਾਰ ਨੇ ਲਾ ਦੱਸਦੇ ਵੀ ਕਦੋਂ ਛੱਡਿਆ ਸੀ ਫਾਰਮ ਭਰਿਆ ਸੀ 10 ਮੋਟਰਾਂ ਨੇ ਮੇਰੇ ਕੋਲੇ ਕਨੈਕਸ਼ਨਾਂ ਦੇ ਨੰਬਰ ਵੀ ਪਏ ਨੇ ਮੇਰੇ ਕੋਲ ਕਨੈਕਸ਼ਨਾਂ ਦੇ ਵੀ ਨੰਬਰ ਪਏ ਨੇ ਮੈਂ ਦੱਸ ਦਿਨਾ ਕਿਤੇ ਕੋਈ ਕਿਸੇ ਬਹਿਮ ਚ ਨਾ ਰਹਿ ਜੇ ਮੈਂ ਜਦੋਂ ਗੱਲ ਕਰਦਾ ਫਿਰ ਮੈਂ ਪੱਕੀ ਕਰਦਾ ਆਹ ਚਿੱਠੀ ਲਿਖੀ ਹੋਈ ਹੈ ਹੱਥ ਨਾਲ ਨੀਲੀ ਸਿਆਹੀ ਨਾਲ 15 ਤਿੰਨ 2018 ਨੂੰ ਇਹ ਪੀਐਸਪੀਸੀਲ ਨੂੰ ਲਿਖੀ ਆ ਆ ਮੋਟਰਾਂ ਨੇ ਜੀ 10 ਹਾਰਸ ਪਾਵਰ 5 5 7.5 7.5 7.5 7.5 7.5 7.5 10 ਵੀਰੋ ਸਾਰੀਆਂ ਰਾਮਗੜ੍ਹ ਦਾ ਡਰੈੱਸ ਆ ਜਿਦੇ ਚੋਂ 1 2 3 4 4 ਸੁਖਜਿੰਦਰ ਸਿੰਘ ਦੇ ਨਾਮ ਤੇ ਨੇ 1 ਗੁਰਚਰਨ ਸਿੰਘ 2 ਗੁਰਚਰਨ ਸਿੰਘ ਦੇ ਨਾਮ ਤੇ ਨੇ ਨੇ ਫਾਦਰ ਹੈ ਸੁਖਪਾਲ ਖੇਰਾ ਦੇ ਨਾਮ ਤੇ 1 2 3 4 4 ਸੁਖਪਾਲ ਖੇਰਾ 2 ਸੁਖਜਿੰਦਰ ਇੱਕ ਮਿੰਦਰਕੌਰ ਹੈ ਮੈਨੂੰ ਪਤਾ ਕੌਣ ਹੈ ਸੁਖਜਿੰਦਰ ਸਿੰਘ ਫੇਰ ਸੁਖਜਿੰਦਰ ਸਿੰਘ ਫੇਰ ਤੇ ਮਿੰਦਰਕੌਰ ਆ ਵੀਰੇ ਬਿਜਲੀ ਬੋਰਡ ਨਾਲ ਉਦੋਂ ਨੰਬਰ ਬਣਾਉਣ ਵਾਸਤੇ ਵੀ ਮੈਂ ਤਾਂ ਸਬਸਿਡੀ ਛੱਡਤੀ ਮੈਂ ਦਾ ਬਿੱਲ ਭਰਿਆ ਕਰੂੰਗਾ ਦਸੇ ਮੋਟਰਾਂ ਦਾ ਬਾਅਦ ਚ ਪਾਰ ਮੈਂ ਨਹੀਂ ਭਰਿਆ ਬਿੱਲ ਭਰਨ ਦੀ ਗੱਲ ਛੱਡੋ 436500 ਰੁਪਇਆ ਸਾਲ ਦਾ ਕਹਦਾ ਮੈਂ ਭਰਿਆ ਕਰੂੰਗਾ ਪਰ ਨਹੀਂ ਭਰਿਆ ਇਹ ਆਤ ਆਏ ਆ ਤੇ ਕਰਦਾਰ ਨੇ ਕੀ ਕਰੋਗੇ ਤੁਸੀਂ ਭਈ ਗੱਲ ਨਹੀਂ ਬਾਤ ਨਹੀਂ ਕੋਈ ਕੰਮ ਤੜਕੀ ਉੱਠ ਕੇ ਗਾਲਾਂ ਕੱਢਣ ਲੱਗ ਜਾਨੇ ਹੋ ਕੋਈ ਚੱਜ ਦਾ ਕੰਮ ਕਰ ਲਓ ਜੇ ਕੋਈ ਕਰਦਾ ਉਹਨੂੰ ਕਰਨ ਨਹੀਂ ਦਿੰਦੇ ਕਿੰਨੀ ਵੀ ਪਾਰਟੀ ਆ ਮੈਂ ਤਾਂ ਹਜੇ ਮੈਨੂੰ ਤਾਂ ਲੱਗਦਾ ਉਹਨੂੰ ਵੀ ਨਹੀਂ ਪਤਾ ਹੋਣਾ ਕਿੰਨੀ ਵੀ ਪਾਰਟੀ ਆ ਇਹ ਇੱਕ ਵਾਰੀ ਸਾਡੇ ਨਾਲ ਫਿਰ ਆਪਦੀ ਵੀ ਬਣਾ ਲਈ ਸੀ ਇੱਕ ਫਿਰ ਪੀਡੀਏ ਕਿਰਾਂ ਕਾਲੀਆਂ ਵੱਲੋਂ ਵੀ ਰਹੇ ਆ ਕਿਰਾਂ ਯਾਦ ਵੀ ਰਹੇ ਆ ਕਾਂਗਰਸ ਦੂਜੀ ਵਾਰ ਐ ਕੋਈ ਸਾਈਕਲ ਦਾ ਵੀ ਸਟੈਂਡ ਹੁੰਦਾ ਯਾਰ ਦੂਜਿਆਂ ਵਾਲੇ ਮੋਟਰਸਾਈਕਲ ਵਰਗੇ ਆ ਜਿੱਦ ਨੂੰ ਮਰਜੀ ਡੇਟਾ ਕਰ ਦੋ ਉਧਰ ਨੂੰ ਖੜ ਜਾਂਦੇ ਆ ਬਸ ਕਦੇ ਲੋਕਾਂ ਨਾਲ ਤਾਂ ਖੜੇ ਨਹੀਂ ਹੁਣ ਇੱਕ ਕੰਮ ਬਹੁਤ ਵਧੀਆ ਤੁਹਾਡੇ ਤੁਹਾਡੇ ਕਰਨ ਦਾ ਸੰਗਰੂਰ ਤੋਂ ਤਾਂ ਅਸੀਂ ਹਰਾ ਕੇ ਭੇਜਣੀ ਭੇਜਣਾ ਐ ਪਲਾਥ ਤੋ ਵੀ ਹਰਾਓ ਤਾਂ ਕਿ ਉਹਨੂੰ ਇਹ ਲੱਗੇ ਆ ਵੀ ਗਿਆ ਯਾਰ ਉਹ ਇੱਕ ਕਹਾਵਤ ਨਹੀਂ ਹੈਗੀ ਕਿ ਮੂਰੋਂ ਭਾਈ ਜੇ ਨਹੀਂ ਦੇਗ ਮੂਰੋਂ ਭਾਈ ਜੀ ਨੇ ਨਹੀਂ ਦਿੱਤੀ ਪਿਛਲੀ ਕੁੱਤਾ ਖਾ ਗਿਆ ਕਿਸੇ ਨੇ ਦੇਗ ਲੈ ਲਈ ਦੇਗ ਲੈ ਕੇ ਐਂ ਪਿੱਛੇ ਕਰ ਲਈ ਇੱਕ ਹੱਥ ਨਾਲ ਦੁਬਾਰੇ ਦੇਗ ਲੈਣ ਲੱਗਿਆ ਭਾਈ ਜੀ ਕਹਿੰਦਾ ਦੋਨੇ ਹੱਥ ਕਰ ਜਦੋਂ ਜਦੋਂ ਦੋਨੇ ਕਰਨ ਲੱਗਿਆ ਪਤਾ ਲੱਗਿਆ ਪਿੱਛੇ ਕੁੱਤਾ ਖੜਾ ਸੀ ਆਫੀਸ਼ਲੀ ਹੋ ਗਿਆ ਆ ਉਹ ਕਹਿੰਦਾ ਨਾ ਤੇਰੇ ਹੱਥ ਝੂਠੇ ਨੇ ਹੁਣ ਨਹੀਂ ਮਿਲਦੀ ਸੋ ਇਹਨਾਂ ਦਾ ਇਹ ਹਾਲ ਹੋਊਗਾ ਉਹ ਫਿਰ ਤੇ ਬਠਿੰਡੇ ਤੋਂ ਹਰ ਕਿਉਂ ਜਾਂਦੇ ਆ ਪੈਸੇ ਲੈ ਕੇ ਜਾਂਦੇ ਆ ਕਿ ਮੈਂ ਇੰਨੀਆਂ ਵੋਟਾਂ ਕੱਟ ਦੂੰਗਾ ਤੂੰ ਜਿੱਤ ਜਾਏਂਗਾ ਮੈਨੂੰ ਇੰਨੇ ਪੈਸੇ ਦੇ ਦੇ ਪਹਿਲਾਂ ਵੀ ਤਾਂ ਇਹੀ ਗੱਲ ਨਿਕਲੀ ਸੀ ਬਠਿੰਡੇ ਤੋਂ ਕਿ ਹਰ ਸਿਮਰਤ ਕੌਰ ਨੂੰ ਹਰਾਉਣ ਗਿਆ ਸੀ ਜਿਤਾਉਣ ਜਿਤਾਉਣ ਗਿਆ ਸੀ ਮੈਂ ਇੰਨੀਆਂ ਵੋਟਾਂ ਕੱਟ ਦੂੰਗਾ ਉਹਦੇ ਹੁਣ ਤੂੰ ਜਿੱਤ ਚੰਗੀ ਮੈਨੂੰ ਐਨੇ ਪਾਸ ਹਾਂਜੀ ਹਾਂ ਲੈ ਕੇ ਨੇ ਤਾਂ ਕੋਈ ਕੰਮ ਨਹੀਂ ਕਰਨੀ ਤੇ ਇੰਨੀਆਂ ਜ਼ਮੀਨਾਂ ਇੰਨੀ ਜਾਇਦਾਦ ਕਿੱਥੋਂ ਆ ਗਈ ਪੰਜਾਬ ਦੇ ਵਿੱਚ 13 ਮੈਂਬਰਾਂ ਨੇ ਕਾਗਜ਼ ਭਰੇ ਨੇ ਦੂਜੇ ਨੰਬਰ ਤੇ ਅਮੀਰ ਬੰਦਾ ਹੈ ਖੈਰਾ ਕਿੱਥੋਂ ਆ ਗਿਆ ਪੈਸਾ ਕੇਸ ਚੱਲਦੇ ਨੇ ਡਰੱਗ ਤੇ ਜਮਾਨਤਾਂ ਤੇ ਆਏ ਹੋਏ ਹੋਂ ਸਾਰਾ ਤੁਹਾਡੇ ਪਿੰਡਾਂ ਵਾਲਿਆਂ ਨੂੰ ਪਤਾ ਹੈ ਕਿੱਥੋਂ ਕਿੱਥੋਂ ਕਿਵੇਂ ਕਿਵੇਂ ਕੀਤਾ ਹੈ ਤੇ ਚਾਹੇ ਇਮਾਨਦਾਰੀ ਦਾ ਸਬੂਤ ਦੇ ਨਿਓ ਯਾਰ ਤੁਸੀਂ ਕਿ ਮੈਂ ਇਮਾਨਦਾਰ ਹਾਂ